ਬਿਲਗਾ ਪੁਲਿਸ ਨੇ 112 ਗ੍ਰਾਮ ਹੈਰੋਇਨ ਅਤੇ ਡਰੱਗ ਮਨੀ 9300 ਰੁਪਏ ਭਾਰਤੀ ਕਰੰਸੀ ਸਮੇਤ ਦੋ ਨੌਜਵਾਨਾਂ ਨੂੰ ਕਾਬੂ ਕਰਨ ਚ ਸਫਲਤਾ ਹਾਸਲ ਕੀਤੀ ਹੈ ਇਸ ਮੌਕੇ ਪੱਤਰਕਾਰਾਂ ਨੂੰ ਜਾਣਕਾਰੀ ਦਿੰਦੇ ਹੋਏ ਇੰਸਪੈਕਟਰ ਪਲਵਿੰਦਰ ਸਿੰਘ ਨੇ ਕੀ ਕਿਹਾ ਤੁਸੀਂ ਵੀ ਸੁਣੋ ਮੈਤੀ 6452 ਨੂੰ ਐਸਆਈ ਕੁਲਵਿੰਦਰ ਸਿੰਘ ਤੇ ਉਹਨਾਂ ਦੀ ਟੀਮ ਵੱਲੋਂ ਜਿਹੜਾ ਹੈਗਾ ਕੁਲਵਿੰਦਰ ਕੌਰ ਪਤਨੀ ਲੇਟ ਮੇਜਰ ਸਿੰਘ ਵਾਸੀ ਕਦੋੜਾ ਖੁਰਦ ਖਾਲ ਅਤਨੀ ਵਿਜੇ ਕੁਮਾਰ ਪੁੱਤਰ ਜਗਦੀਪ ਸਿੰਘ ਵਾਸੀ ਨਿਊ ਹਰਦਿਆਲ ਨਗਰ ਜਲੰਧਰ ਸ਼ਹਿਰ ਅਤੇ ਲਖਵੀਰ ਸਿੰਘ ਪੁੱਤਰ ਮੋਹਨ ਸਿੰਘ ਵਾਸੀ ਕੋਰੋਲਾ ਕਲਾਂ ਕੋਰੋਲਾ ਖੁਰਦ ਇਹਨਾਂ ਨੂੰ ਜਿਹੜਾ ਹੈਗਾ 112 ਗ੍ਰਾਮ ਹੀਰੋਨ ਦੇ ਨਾਲ ਕਾਬੂ ਕੀਤਾ ਗਿਆ ਹੈਗਾ ਤੇ ਨਾਲ 9300 ਰੁਪਏ ਡਰੱਗ ਮਨੀ ਵੀ ਰਿਕਵਰ ਕੀਤੀ ਗਈ ਹੈ ਜੀ ਇਹ ਜਿਹੜੀ ਕੁਲਵਿੰਦਰ ਕੌਰ ਹੈਗੀ ਹੈ ਇਹਦੇ ਕੋਲੋਂ 90 ਗ੍ਰਾਮ ਹੀਰੋਨ ਮਿਲੀ ਤੇ ਲਖਵੀਰ ਸਿੰਘ ਜਿਹੜਾ ਹੈਗਾ ਇਹਦੇ ਕੋਲੋਂ 22 ਗ੍ਰਾਮ ਹੀਰੋਨ ਜਿਹੜੀ ਹੈਗੀ ਆ ਉਹ ਬਰਾਮਦ ਹੋਈ ਹੈ ਕੋਸ਼ਰ ਪੁਸ਼ਕਿਸ਼ ਦੇ ਸਾਹਮਣੇ ਆਇਆ ਕਿਥੋਂ ਨਸ਼ਾ ਲਿਆਉਂਦੇ ਸੀ ਦੀਮਾਂ ਦੀ ਪੁਸ਼ਕਿਸ਼ ਚੱਲ ਰਹੀ ਹੈਗੀ ਆ ਜੀ ਇਹ ਉਥੇ ਲਿੰਕ ਜਿਹੜਾ ਹੈਗਾ ਉਹ ਜਿਹੜਾ ਅਗਲਾ ਸਟੈਬਲਿਸ਼ ਕੀਤਾ ਜਾ ਰਿਹਾ ਹੈਗਾ ਇਹਨਾਂ ਨੂੰ ਅਦਾਲਤ ਦੇ ਵਿੱਚ ਪੇਸ਼ ਕਰਕੇ ਤਾਂ 2 ਦਿਨ ਦਾ ਰਿਮਾਨਡ ਹਾਸਲ ਕੀਤਾ ਗਿਆ ਹੈ ਪਹਿਲਾਂ ਵੀ ਕੋਈ ਮੁਕੱਦਮਾ ਦਾਇਰ ਜਨਾ ਤੀ ਇਹ ਇਨਵੈਸਟੀਗੇਸ਼ਨ ਜਾਰੀ ਹੈਗੀ ਇਨਵੈਸਟੀਗੇਸ਼ਨ ਦੇ ਦੌਰਾਨ ਜਿਹੜੀ ਚੀਜ਼ ਸਾਹਮਣੇ ਆ ਉਹ ਫਿਰ ਅਪਡੇਟ ਕੀਤਾ ਜਾਊਗਾ ਬਿਲਗਾ ਪੁਲਿਸ ਨੇ 112 ਗ੍ਰਾਮ ਹੈਰੋਇਨ ਅਤੇ ਡਰੱਗ ਮਨੀ 9300 ਰੁਪਏ ਭਾਰਤੀ ਕਰੰਸੀ ਸਮੇਤ ਦੋ ਨੌਜਵਾਨਾਂ ਨੂੰ ਕਾਬੂ ਕਰਨ ਚ ਸਫਲਤਾ ਹਾਸਲ ਕੀਤੀ ਹੈ ਇਸ ਮੌਕੇ ਪੱਤਰਕਾਰਾਂ ਨੂੰ ਜਾਣਕਾਰੀ ਦਿੰਦੇ ਹੋਏ ਇੰਸਪੈਕਟਰ ਪਲਵਿੰਦਰ ਸਿੰਘ ਨੇ ਕੀ ਕਿਹਾ ਤੁਸੀਂ ਵੀ ਸੁਣੋ ਮਿੱਤੀ 6425 ਨੂੰ ਐਸਆਈ ਕੁਲਵਿੰਦਰ ਸਿੰਘ ਤੇ ਉਹਨਾਂ ਦੀ ਟੀਮ ਵੱਲੋਂ ਜਿਹੜਾ ਹੈਗਾ ਕੁਲਵਿੰਦਰ ਕੌਰ ਪਤਨੀ ਬਲੇਡ ਮੇਜਰ ਸਿੰਘ ਵਾਸੀ ਕਦੋੜਾ ਖੁਰਦ ਫਾਲ ਪਤਨੀ ਵਿਜੇ ਕੁਮਾਰ ਪੁੱਤਰ ਜਗਦੀਪ ਸਿੰਘ ਵਾਸੀ ਨਿਊ ਹਰਦਿਆਲ ਨਗਰ ਜਲੰਧਰ ਸ਼ਹਿਰ ਅਤੇ ਲਖਵੀਰ ਸਿੰਘ ਪੁੱਤਰ ਮੋਹਨ ਸਿੰਘ ਵਾਸੀ ਕੁਰੋਲਾ ਕਲਾਂ ਕੁਰੋਲਾ ਖੁਰਦ ਇਹਨਾਂ ਨੂੰ ਜਿਹੜਾ ਹੈਗਾ 112 ਗ੍ਰਾਮ ਹੀਰੋਨ ਦੇ ਨਾਲ ਕਾਬੂ ਕੀਤਾ ਗਿਆ ਹੈਗਾ ਤੇ ਨਾਲ 9300 ਰੁਪਏ ਡਰਗ ਮਨੀ ਵੀ ਰਿਕਵਰ ਕੀਤੀ ਗਈ ਹੈ ਜੀ ਇਹ ਜਿਹੜੀ ਕੁਲਵਿੰਦਰ ਕੌਰ ਹੈਗੀ ਹੈ ਇਹਦੇ ਕੋਲੋਂ 90 ਗ੍ਰਾਮ ਹੀਰੋਨ ਮਿਲੀ ਤੇ ਲਖਵੀਰ ਸਿੰਘ ਜਿਹੜਾ ਹੈਗਾ ਇਹਦੇ ਕੋਲੋਂ 22 ਗ੍ਰਾਮ ਹੀਰੋਇਨ ਜਿਹੜੀ ਹੈਗੀ ਆ ਉਹ ਬਰਾਮਦ ਹੋਈ ਹੈ। ਕੋਸ਼ਰ ਪੁਸ਼ਕਿਸ਼ ਦੇ ਸਾਹਮਣੇ ਆਇਆ ਕਿਥੋਂ ਨਸ਼ਾ ਲਿਆਉਂਦੇ ਸੀ? ਇਹਨਾਂ ਦੀ ਪੁਸ਼ਕਿਸ਼ ਚੱਲ ਰਹੀ ਹੈਗੀ ਆ ਜੀ। ਇਹ ਉਥੇ ਲਿੰਕ ਜਿਹੜਾ ਹੈਗਾ ਉਹ ਜਿਹੜਾ ਅਗਲਾ ਸਟੈਬਲਿਸ਼ ਕੀਤਾ ਜਾ ਰਿਹਾ ਹੈਗਾ। ਇਹਨਾਂ ਨੂੰ ਅਦਾਲਤ ਦੇ ਵਿੱਚ ਪੇਸ਼ ਕਰਕੇ ਤਾਂ 2 ਦਿਨ ਦਾ ਰਿਮਾਂਡ ਹਾਸਲ ਕੀਤਾ ਗਿਆ ਹੈ। ਪਹਿਲਾਂ ਵੀ ਕੋਈ ਮੁਕੱਦਮਾ ਦਾਜੇਨਾ ਤਈ। ਇਹ ਇਨਵੈਸਟੀਗੇਸ਼ਨ ਜਾਰੀ ਹੈਗੀ ਹੈ। ਇਨਵੈਸਟੀਗੇਸ਼ਨ ਦੇ ਦੌਰਾਨ ਜਿਹੜੀ ਚੀਜ਼ ਸਾਹਮਣੇ ਆਉਗੀ ਉਹ ਫਿਰ ਅਪਡੇਟ ਕੀਤਾ ਜਾਊਗਾ। ਬਿਲਗਾ ਪੁਲਿਸ ਨੇ 112 ਗ੍ਰਾਮ ਹੈਰੋਇਨ ਅਤੇ ਡਰੱਗ ਮਨੀ 9300 ਰੁਪਏ ਭਾਰਤੀ ਕਰੰਸੀ ਸਮੇਤ ਦੋ ਨੌਜਵਾਨਾਂ ਨੂੰ ਕਾਬੂ ਕਰਨ ਚ ਸਫਲਤਾ ਹਾਸਲ ਕੀਤੀ ਹੈ ਇਸ ਮੌਕੇ ਪੱਤਰਕਾਰਾਂ ਨੂੰ ਜਾਣਕਾਰੀ ਦਿੰਦੇ ਹੋਏ ਇੰਸਪੈਕਟਰ ਪਲਵਿੰਦਰ ਸਿੰਘ ਨੇ ਕੀ ਕਿਹਾ ਤੁਸੀਂ ਵੀ ਸੁਣੋ ਮੇਤੀ 6425 ਨੂੰ ਐਸਆਈ ਕੁਲਵਿੰਦਰ ਸਿੰਘ ਤੇ ਉਹਨਾਂ ਦੀ ਟੀਮ ਵੱਲੋਂ ਜਿਹੜਾ ਹੈਗਾ ਕੁਲਵਿੰਦਰ ਕੌਰ ਪਤਨੀ ਲੇਟ ਮੇਜਰ ਸਿੰਘ ਵਾਸੀ ਕਦੋੜਾ ਖੁਰਦ ਖਾਲ ਅਤਨੀ ਵਿਜੇ ਕੁਮਾਰ ਪੁੱਤਰ ਜਗਦੀਪ ਸਿੰਘ ਵਾਸੀ ਨਿਊ ਹਰਦਿਆਲ ਨਗਰ ਜਲੰਧਰ ਸ਼ਹਿਰ ਅਤੇ ਲਖਵੀਰ ਸਿੰਘ ਪੁੱਤਰ ਮੋਹਨ ਸਿੰਘ ਵਾਸੀ ਕੋਰੋਲਾ ਕਲਾਂ ਕੋਰੋਲਾ ਖੁਰਦ ਇਹਨਾਂ ਨੂੰ ਜਿਹੜਾ ਹੈਗਾ 112 ਗ੍ਰਾਮ ਹੀਰੋਨ ਦੇ ਨਾਲ ਕਾਬੂ ਕੀਤਾ ਗਿਆ ਹੈਗਾ ਤੇ ਨਾਲ 9300 ਰੁਪਏ ਡਰਗ ਮੰਨੀ ਵੀ ਰਿਕਵਰ ਕੀਤੀ ਹੈਗੀ ਜੀ ਇਹ ਜਿਹੜੀ ਕੁਲਵਿੰਦਰ ਕੌਰ ਹੈਗੀ ਹੈ ਇਹਦੇ ਕੋਲੋਂ 90 ਗ੍ਰਾਮ ਹੀਰੋਨ ਮਿਲੀ ਤੇ ਲਖਵੀਰ ਸਿੰਘ ਜਿਹੜਾ ਹੈਗਾ ਇਹਦੇ ਕੋਲੋਂ 22 ਗ੍ਰਾਮ ਹੀਰੋਨ ਜਿਹੜੀ ਹੈਗੀ ਆ ਉਹ ਬਰਾਮਦ ਹੋਈ ਕੁਸ਼ਾਲ ਪੁਸ਼ਕਿਸ਼ ਦੇ ਸਾਹਮਣੇ ਆਇਆ ਕਿ ਕਿੱਥੋਂ ਨਸ਼ਾ ਲਿਆਉਂਦੇ ਸੀ ਇਹਨਾਂ ਦੀ ਪੁਸ਼ਕਿਸ਼ ਚੱਲ ਰਹੀ ਹੈਗੀ ਆ ਜੀ ਇਹ ਉਥੇ ਲਿੰਕ ਜਿਹੜਾ ਹੈਗਾ ਉਹ ਜਿਹੜਾ ਅਗਲਾ ਸਟੈਬਲਿਸ਼ ਕੀਤਾ ਜਾ ਰਿਹਾ ਹੈਗਾ ਇਹਨਾਂ ਨੂੰ ਅਦਾਲਤ ਦੇ ਵਿੱਚ ਪੇਸ਼ ਕਰਕੇ ਤਾਂ 2 ਦਿਨ ਦਾ ਰਿਮਾਨਡ ਹਾਸਲ ਕੀਤਾ ਗਿਆ ਹੈ ਪਹਿਲਾਂ ਵੀ ਕੋਈ ਮੁਕੱਦਮਾ ਦਾਜੇਨਾ ਤਈ ਇਹ ਇਨਵੈਸਟੀਗੇਸ਼ਨ ਜਾਰੀ ਹੈਗੀ ਇਨਵੈਸਟੀਗੇਸ਼ਨ ਦੇ ਦੌਰਾਨ ਜਿਹੜੀ ਚੀਜ਼ ਸਾਹਮਣੇ ਆ ਉਹ ਫਿਰ ਅਪਡੇਟ ਕੀਤਾ ਜਾਊਗਾ